ਬਸ ਪੂਰੀ ਕਰ ਲੈਂਦੇ। ਸੰਧੂ ਸਾਹਿਬ, ਸਾਹਮਣੇ ਦੇਖੋ।
ਉਹ ਫਿਰ ਦੇਖੋ, ਜਿਹੜੇ ਪਿਛਲੇ 2.5 ਸਾਲਾਂ 'ਚ ਲੋਕਾਂ ਦੇ ਵਧੀਆ ਕੰਮ ਹੋਏ ਨੇ, ਔਰ ਇਹ ਸੀਟਾਂ ਵੀ ਉੱਥੋਂ ਜਿੱਤੀਆਂ ਜਿੱਥੇ ਪਹਿਲਾਂ ਹੋਰਾਂ ਦਾ ਕਬਜ਼ਾ ਸੀ। ਜੀ। ਤੇ ਇਹ ਤੋਂ ਪ੍ਰਗਟ ਹੁੰਦਾ ਕਿ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇ ਔਰ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਕੰਮ ਕਰਾਂਗੇ।
ਇੱਕ ਤਾਂ ਗਿੱਦੜਬਾਹਾ ਕੀ ਸੀਟ ਬਹੁਤ ਹੌਟ ਸੀਟ ਕਹਾਂਦੀ ਥੀ, ਰੰਧਾਵਾ ਸਾਹਿਬ ਵਾਲੀ ਸੀਟ ਜਿਹੜੀ ਡੇਰਾ ਬਾਬਾ ਨਾਨਕ ਵਾਲੀ, ਉਸ ਤੇ ਥੋੜਾ ਮਤਲਬ
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਤਾਂ ਹੁਣ ਲੋਕਾਂ ਦਾ ਅਧਿਕਾਰ ਹੈ। ਲੋਕ ਜੱਜ ਕਰਦੇ ਨੇ ਵੀ ਕਿਹੜੇ ਪਾਰਟੀ, ਕਿਹੜੀ ਸਰਕਾਰ ਵਧੀਆ ਕੰਮ ਕਰ ਰਹੀ ਹੈ, ਉਹਨੂੰ ਸਮਰਥਨ ਦਿੰਦੇ ਨੇ। ਜਿਹੜੇ ਲੋਕ ਨਹੀਂ ਵਧੀਆ ਕੰਮ ਕਰਦੇ, ਲੋਕ ਉਹਨਾਂ ਨੂੰ ਪਿੱਛਾਂ ਸੁੱਟ ਦਿੰਦੇ ਨੇ।
ਬਰਸਟ ਸਾਹਿਬ, ਗਿੱਦੜਬਾਹੇ ਦੀ ਇਲੈਕਸ਼ਨ ਤੋਂ ਰਾਜਾ ਵੜਿੰਗ ਬਹੁਤ ਕੁਝ ਗੱਲਾਂ ਕਰਦੇ ਸੀ ਇਲੈਕਸ਼ਨ ਤੋਂ ਪਹਿਲਾਂ, ਹੁਣ ਕੀ ਕਹੋਗੇ?
ਦੇਖੋ, ਇਹ ਤਾਂ ਲੋਕਾਂ ਦਾ ਫਤਵਾ ਹੈ। ਜਿਹੜੀ ਸੰਗਤ ਜਿਹਨੂੰ ਚੰਗਾ ਸਮਝਦੀ ਆ, ਉਹਦੇ ਨਾਲ ਲੱਗ ਜਾਂਦੀ ਆ, ਨਹੀਂ ਚੰਗਾ ਸਮਝਦੀ, ਉਹਨੂੰ ਪਿੱਛਾਂ ਧੱਕ ਦਿੰਦੀ ਹੈ। ਔਰ ਇਹ ਕਾਰਨ ਸਿਰਫ ਕੋਈ ਇਹ ਨਹੀਂ ਹੈਗਾ, ਕੋਈ ਪਰਸਨਲ ਤੌਰ ਤੇ ਨਹੀਂ, ਇਹ ਲੋਕਾਂ ਨੂੰ ਜਿਹੜੇ ਚੰਗੇ ਕੰਮ ਹੋਏ ਨੇ ਪਿਛਲੇ ਸਮੇਂ 'ਚ, ਪਿਛਲੇ 2.5 ਸਾਲ ਤੁਸੀਂ ਦੇਖੋ, 600 ਯੂਨਿਟ ਸਾਰੇ ਪਰਿਵਾਰਾਂ ਨੂੰ ਮੁਫਤ ਬਿਜਲੀ ਮਿਲੀ ਹੈ, 950 ਦੇ ਕਰੀਬ ਮੁਹੱਲਾ ਕਲੀਨਿਕ ਬਣ ਚੁੱਕੇ ਨੇ ਔਰ ਸਕੂਲ ਵਧੀਆ ਬਣ ਰਹੇ ਨੇ। ਔਰ ਦੂਸਰਾ ਸਭ ਤੋਂ ਵਧੀਆ ਗੱਲ, ਜਿਹੜਾ ਪਾਣੀ ਸਾਡਾ ਥੱਲੇ ਜਾ ਰਿਹਾ ਧਰਤੀ ਦੇ, ਤਕਰੀਬਨ ਸਾਡੇ 80% ਜ਼ੋਨ ਡਾਰਕ ਹੋ ਗਏ ਪੂਰੀ ਤਰ੍ਹਾਂ। ਉਹਨਾਂ ਦੀ ਜਗ੍ਹਾ ਹੁਣ ਜਿਹੜਾ ਇਰੀਗੇਸ਼ਨ ਸਿਸਟਮ ਹੈ, ਉਹ ਨਹਿਰੀ ਪਾਣੀ ਦਾ ਕਰਿਆ। ਜਿਹੜਾ ਪਹਿਲਾਂ 17-18% ਰਹਿ ਗਿਆ ਸੀਗਾ, ਪਿਛਲੇ 2.5 ਸਾਲਾਂ 'ਚ ਉਹ 70% ਤੋਂ ਉੱਪਰ ਕਰਤਾ। ਤੁਸੀਂ ਮਾਲਵੇ 'ਚ ਜਾ ਕੇ ਦੇਖੋ, ਘਰ ਘਰ ਟੇਲਾਂ ਤੇ ਪਾਣੀ ਪਹੁੰਚ ਗਿਆ। ਜਿਹੜਾ ਪਾਣੀ ਵੇਸਟ ਹੁੰਦਾ ਸੀਗਾ, ਉਹ ਪਾਣੀ ਲੋਕਾਂ ਦੇ ਖੇਤਾਂ ਨੂੰ ਮਿਲਣ ਲੱਗ ਗਿਆ। ਔਰ ਉਹਦੇ ਨਾਲ ਕੀ ਹੋਊਗਾ? ਥੱਲੇ ਵਾਲਾ ਪਾਣੀ ਬਚੂਗਾ। ਔਰ ਪੰਜਾਬ ਵਾਸਤੇ ਪਾਣੀ ਦੀ ਬਹੁਤ ਲੋੜ ਹੈ, ਸਾਰੇ ਦੁਨੀਆ ਨੂੰ ਲੋੜ ਹੈ।
ਕਾਂਗਰਸ ਦੇ ਸਿਆਸੀ ਸਰਕਾਰ ਤੇ ਬਹੁਤ ਸਵਾਲ ਉੱਠ ਰਹੇ ਨੇ, ਕੀ ਕਹੋਗੇ?
ਕਾਂਗਰਸ ਦਾ ਮਤਲਬ ਮੈਂ ਸਮਝਿਆ ਨਹੀਂ।
ਕਾਂਗਰਸ ਦੇ ਉੱਪਰ ਕਾਫੀ ਸਵਾਲ ਉੱਠ ਰਹੇ ਨੇ, ਕਿਉਂਕਿ ਸੀਐਮ ਚਿਹਰੇ ਨੂੰ ਲੈ ਕੇ ਬੜੀਆਂ ਗੱਲਾਂ ਹੋ ਰਹੀਆਂ ਸੀ ਦੋਨੇ ਹੀ ਚਿਹਰੇ।
ਉਹ ਤਾਂ ਉਹਨਾਂ ਦਾ ਨਿੱਜੀ ਮਾਮਲਾ ਪਾਰਟੀ ਦਾ, ਹਜੇ ਤਾਂ ਸੀਐਮ ਤਾਂ ਬਾਅਦ ਚ ਬਣਦਾ ਨਾ, ਪਹਿਲਾਂ ਲੋਕ ਜਿਤਾਉਣ ਤਾਂ ਸਹੀ, ਸਾਰੀਆਂ ਸੀਟਾਂ ਤੋਂ ਤਾਂ ਉਹਨਾਂ ਨੂੰ ਹਰਾਉਂਦੇ ਜਾ ਰਹੇ।
ਸਾਹਿਬ, ਕੱਲ ਅਮਨ ਅਰੋੜਾ ਜੀ ਨੂੰ ਪ੍ਰਧਾਨਗੀ ਦੇਈ ਗਈ ਆਪ ਪਾਰਟੀ ਕੀ ਪੰਜਾਬ ਦੇ ਵਿੱਚ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ? ਪੰਜਾਬ ਆਪ ਪਾਰਟੀ ਕਿੰਨੀ ਮਤਲਬ ਹੋਰ ਉੱਪਰ ਜਾਏਗੀ?
ਦੇਖੋ, ਮਾਨ ਸਾਹਿਬ ਨੇ ਖੁਦ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਸੀ ਵੀ ਮੇਰੇ ਤੇ ਪ੍ਰੈਸ਼ਰ ਹੈ ਕੰਮ ਦਾ, ਇਸ ਕਰਕੇ ਹੋਰ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ।
ਤੇ ਇਸ ਦੇ ਨਾਲ ਜਿਹੜੇ ਵਰਕਰ ਹੈ, ਕੁਝ ਵਰਕਰਾਂ ਦੇ ਵਿੱਚ
ਬਿਲਕੁਲ, ਵਰਕਰ ਸਾਰੇ ਉਤਸ਼ਾਹਿਤ ਨੇ, ਪਾਰਟੀ ਪੂਰੀ ਅਮਨ ਅਰੋੜਾ ਜੀ ਦੇ ਨਾਲ ਹੈ ਤੇ ਸ਼ੈਰੀ ਕਲਸੀ ਜਿਹੜੇ ਵਰਕਿੰਗ ਪ੍ਰਧਾਨ ਬਣੇ ਨੇ, ਅਸੀਂ ਸਾਰੇ ਇੱਕ ਟੀਮ ਬਣ ਕੇ ਕੰਮ ਕਰਦੇ ਹਾਂ। ਮਾਨ ਸਾਹਿਬ ਨਾਲ ਵੀ ਟੀਮ ਬਣ ਕੇ ਕੰਮ ਕਰਦੇ ਸੀ।